ਤਕਰੀਬਨ ਦਿੱਲੀ ਦੇ ਵਿੱਚ ਤੁਸੀਂ ਗੱਲ ਕਰੋ ਕਿ ਆਪਣੀ ਇੰਡੀਆ ਦੀ ਰਾਜਧਾਨੀ ਆ। ਜੇ ਜਿਹੜੇ ਉੱਥੋਂ ਦੇ ਸੂਝਵਾਨ ਪੜ੍ਹੇ ਲਿਖੇ ਲੋਕ ਨੇ, ਉਹ ਚੰਗੀ ਤਰ੍ਹਾਂ ਸਮਝਦੇ ਨੇ ਜੇ ਕੋਈ ਆਪਣਾ ਸਵਾਰ ਸਕਦਾ ਤਾਂ ਉਹ ਭਾਰਤੀ ਜਨਤਾ ਪਾਰਟੀ ਹੈ।
ਜੀ ਜੀ।
ਹੁਣ ਜੇ ਆਮ ਆਦਮੀ ਪਾਰਟੀ ਵਾਲਿਆਂ ਨੇ ਬੜੇ ਬੜੇ ਲਾਰੇ ਲਾਏ, ਬੜੇ ਬੜੇ ਝੂਠ ਬੋਲੇ, ਪਰ ਉਹਦੇ ਵਿੱਚੋਂ ਨਿਕਲਿਆ ਕੁਛ ਨਹੀਂ।
ਜੀ ਜੀ।
ਆਂਹਦੇ ਲੀਰਾਂ ਦਾ ਖਿੱਦੋ ਜਿਹੜਾ ਹੁੰਦਾ ਨਾ, ਉਹ ਆਖਰ ਜਦੋਂ ਟੁੱਟ ਜੇ ਵਿੱਚੋਂ ਲੀਰਾਂ ਹੀ ਨਿਕਲਦੀਆਂ। ਤੇ ਉਹਨਾਂ ਨੇ ਉਹ ਰਿਜ਼ਲਟ ਜਿਹੜਾ ਉਹ ਕਲੀਅਰ ਕਰਤਾ ਵੀ ਇਹ ਨਾ ਤੇ ਕੁਛ ਕਰ ਸਕੇ, ਨਾ ਲੋਕਾਂ ਨੂੰ ਖੁਸ਼ ਕਰ ਸਕੇ ਔਰ ਨਾ ਕਿਸੇ ਨੂੰ ਰੁਜ਼ਗਾਰ ਦੇ ਸਕੇ। ਇਹ ਚੀਜ਼ਾਂ ਜਿਹੜੀਆਂ ਸਾਰੀਆਂ ਹੀ ਬੇਬੁਨਿਆਦ ਸੀ। ਉਹਦਾ ਸਿੱਟਾ ਜਿਹੜਾ ਆ ਇਹਨੂੰ ਆਮ ਆਦਮੀ ਪਾਰਟੀ ਨੂੰ ਭੁਗਤਣਾ ਪਿਆ। ਮੋਦੀ ਸਾਹਿਬ ਜਿਹੜੇ ਨੇ ਉਹ ਦਿੱਲੀ ਪ੍ਰਤੀ ਸੀਰੀਅਸ ਨੇ, ਉਹ ਦਿੱਲੀ ਨੂੰ ਖੁਸ਼ਹਾਲ ਵੇਖਣਾ ਚਾਹੁੰਦੇ ਨੇ। ਮੋਦੀ ਸਾਹਿਬ ਸਿੱਖਾਂ ਨੂੰ ਬਹੁਤ ਪਿਆਰ ਕਰਦੇ ਆ। ਜਿਹੜੇ ਸਿਰਸਾ ਸਾਹਿਬ ਨੇ ਤਜਰਬੇਕਾਰ ਆਦਮੀ ਨੇ, ਮੇਰੇ ਨਾਲ ਪਿਆਰ, ਅਸੀਂ ਅਕਾਲੀ ਦਲ ਦੇ ਵਿੱਚ ਇਕੱਠਿਆਂ ਕੰਮ ਕੀਤਾ, ਇਕੱਠੇ ਰਹੇ ਆ।
ਜੀ ਜੀ।
ਇਹ ਗੱਲ ਬਿਲਕੁਲ ਕਲੀਅਰ ਆ ਕਿ ਪਾਰਟੀ ਇਸ ਤੇ ਵਿਚਾਰ ਕਰ ਸਕਦੀ ਆ ਕਿ ਇੱਕ ਇਮਾਨਦਾਰ ਔਰ ਇੱਕ ਮਿਹਨਤੀ ਚਿਹਰਾ ਜਿਹੜੇ ਸਿਰਸਾ ਸਾਹਿਬ ਨੇ ਉਹਨਾਂ ਨੂੰ ਅੱਗੇ ਲਿਆ ਸਕਦੀ ਆ। ਮੈਨੂੰ ਇੱਕ ਗੱਲ ਦੱਸੋ ਜੀ, ਜਿੱਦਣ ਆਮ ਆਦਮੀ ਪਾਰਟੀ ਬਣੀ ਸੀ, ਇਹਨਾਂ ਪੈਸੇ ਵੰਡੇ ਸੀ? ਜੇ ਤੇ ਇਹਨਾਂ ਪੈਸੇ ਵੰਡੇ ਆ ਤੇ ਫਿਰ ਉਹਨਾਂ ਵੀ ਵੰਡੇ ਹੋਣਗੇ। ਜਦੋਂ ਇਹਨਾਂ ਨੂੰ ਲੋਕਾਂ ਨੇ ਉਤਸ਼ਾਹ ਨਾਲ ਵੋਟਾਂ ਪਾਈਆਂ ਤੇ ਉਹ ਉਤਸ਼ਾਹ ਅੱਜ ਉਹਨਾਂ ਲੋਕਾਂ ਨੇ, ਇਹਨਾਂ ਨੇ ਕੰਮ ਕਰਕੇ ਨਹੀਂ ਵਿਖਾਇਆ, ਲੋਕਾਂ ਦੇ ਵਾਅਦਿਆਂ ਤੇ ਪੂਰੇ ਨਹੀਂ ਉਤਰੇ। ਇਹ ਉਹਦੇ ਸਿੱਟੇ ਵਜੋਂ ਲੋਕਾਂ ਨੇ ਇਹਨਾਂ ਨੂੰ ਇੱਕ ਸ਼ੀਸ਼ਾ ਵਿਖਾਇਆ ਕਿ ਤੁਸੀਂ ਇਸ ਕਾਬਿਲ ਨਹੀਂ, ਜੇ ਕੋਈ ਸਵਾਰ ਸਕਦਾ ਤਾਂ ਉਹ ਭਾਰਤੀ ਜਨਤਾ ਪਾਰਟੀ ਹੈ। ਮੈਂ ਇੰਨੀ ਗੱਲ ਕਵਾਂਗਾ ਕਿ ਪੰਜਾਬ ਪ੍ਰਤੀ ਬਹੁਤ ਸੀਰੀਅਸ ਹੋਣਾ ਪਵੇਗਾ, ਚੰਗੇ ਚਿਹਰਿਆਂ ਨੂੰ ਅੱਗੇ ਲਿਆਉਣਾ ਪਊਗਾ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਆ ਇਹ ਸਾਰੀਆਂ ਪਾਰਟੀਆਂ ਨਾਲ ਵਰਤ ਕੇ ਇਹਨਾਂ ਦਾ ਮਨ ਭਰ ਚੁੱਕਿਆ ਹੈ।
ਜੀ ਜੀ। ਜੀ ਜੀ।
ਤੇ ਮੈਂ ਆਪਣੀ ਪਾਰਟੀ ਤੋਂ, ਭਾਰਤੀ ਜਨਤਾ ਪਾਰਟੀ ਤੋਂ, ਮੋਦੀ ਸਾਹਿਬ ਤੋਂ, ਸ਼ਾਹ ਜੀ ਤੋਂ ਇਹ ਉਮੀਦ ਕਰਦਾ ਕਿ ਉਹ ਕੈਂਡੀਡੇਟ ਦੇਣ ਤੋਂ ਪਹਿਲਾਂ ਹਰੇਕ ਦਾ ਪਿਛੋਕੜ ਜ਼ਰੂਰ ਵੇਖਣ ਕਿ ਉਹ ਪਹਿਲੋਂ ਕੀ ਕਰਦਾ ਰਿਹਾ, ਜਾਂ ਅਸੀਂ ਜਿਹਨੂੰ ਕੈਂਡੀਡੇਟ ਬਣਾ ਰਹੇ ਹਾਂ ਉਹ ਇਸ ਦੇ ਕਾਬਲ ਹੈ, ਜਾਂ ਉਹਦਾ ਕੋਈ ਐਕਸਪੀਰੀਅੰਸ ਹੈ, ਉਹਦਾ ਕੋਈ ਤਜਰਬਾ ਹੈ। ਇਹ ਚੀਜ਼ਾਂ ਸਾਰੀਆਂ ਵੇਖਣ ਦੀ ਲੋੜ ਆ ਵੀ ਭਾਜਪਾ ਹੀ ਕੋਈ ਸਵਾਰ ਸਕਦੀ ਆ ਤੇ ਭਾਜਪਾ ਹੀ ਪੰਜਾਬ ਦੇ ਵਿੱਚ ਨਸ਼ਾ ਬੰਦ ਕਰਾ ਕੇ ਜਿਹੜੇ ਮੇਰੇ ਵੀਰ ਨੌਜਵਾਨ ਬਾਹਰ ਭੱਜ ਰਹੇ ਜਾਂ ਮੌਤਾਂ ਹੋ ਰਹੀਆਂ, ਉਹਨਾਂ ਤੋਂ ਉਹਨਾਂ ਨੂੰ ਰਾਹਤ ਮਿਲ ਸਕਦੀ ਆ। ਉਹ ਵੀ ਯਾਨੀ ਕਿ ਜੇ ਸੈਂਟਰ ਸਰਕਾਰ ਆਉਂਦੀ ਆ ਤੇ ਸਾਰਿਆਂ ਨੂੰ ਸੁਖਾਲੇ ਮਿਲ ਜਾਣਗੇ। ਇਹ ਸੈਂਟਰ ਤੋਂ ਬਿਨਾਂ ਇਸ ਦਾ ਕੋਈ ਹੱਲ ਨਹੀਂ। ਜਿੰਨੀਆਂ ਵੀ ਸਹੂਲਤਾਂ ਨੇ ਜਾਂ ਵਿਕਾਸ ਆ, ਹੁਣ ਮੇਰੇ ਪਿੰਡ ਆਦਰਸ਼ ਸਕੂਲ ਆ, ਇੱਥੇ ਯੂਨੀਫਾਰਮ ਫ੍ਰੀ ਆ, ਦੁਪਹਿਰ ਦਾ ਖਾਣਾ ਫ੍ਰੀ ਆ, ਫੀਸ ਫ੍ਰੀ ਆ।
ਜੀ ਜੀ।
ਜਾ ਕੇ ਵੇਖ ਲਓ ਤੁਸੀਂ, ਮੇਰੇ ਹਜ਼ਾਰ ਦੇ ਹਿਸਾਬ ਨਾਲ ਬੱਚੇ ਪੜ੍ਹ ਰਹੇ ਆ ਤੇ ਅੱਜ ਉਹ ਪੈਸੇ ਤੇ ਸੈਂਟਰ ਹੀ ਦੇ ਰਿਹਾ, ਪੰਜਾਬ ਸਰਕਾਰ ਦੇ ਕੋਲ ਤੇ ਕੁਝ ਹੈ ਨਹੀਂ।
ਜੀ।
ਕਿਸੇ ਪਿੰਡ ਦੀ ਗੱਲ ਕਰ ਲਓ, ਨਰੇਗਾ ਦੇ ਪੈਸੇ ਤੋਂ ਬਿਨਾ ਕੋਈ ਗ੍ਰਾਂਟ ਪੰਜਾਬ ਸਰਕਾਰ ਨੇ ਅੱਜ ਤੱਕ ਨਹੀਂ ਦਿੱਤੀ। ਤੇ ਜੇ ਵਿਕਾਸ ਵੀ ਹੋਣਾ ਤੇ ਸਾਨੂੰ ਸੈਂਟਰ ਦੇ ਨਾਲ ਚੱਲਣਾ ਪੈਣਾ, ਸੈਂਟਰ ਦੀ ਸਰਕਾਰ ਬਣਾਉਣੀ ਜਿਹੜੀ ਜ਼ਰੂਰੀ ਆ। ਤੇ ਜਿਹੜੇ ਮੇਰੇ ਵੀਰ ਕਿਸਾਨ ਆ, ਕਿਉਂਕਿ ਮੈਂ ਖੁਦ ਇੱਕ ਕਿਸਾਨ ਆ, ਤੇ ਕਿਸਾਨਾਂ ਬਾਰੇ ਵੀ ਮੋਦੀ ਸਾਹਿਬ ਮੈਨੂੰ ਪਤਾ ਪ੍ਰਤੀ ਸੀਰੀਅਸ ਆ, ਇਹਦਾ ਹੱਲ ਜਲਦੀ ਨਿਕਲੇਗਾ ਔਰ ਜਲਦੀ ਕੱਢਣਗੇ, ਕਿਉਂਕਿ ਇਹਦਾ ਵੀ ਜਿਹੜਾ ਹੱਲ ਹੋਣਾ ਬੜਾ ਜ਼ਰੂਰੀ ਆ। ਕਿ ਜਿਹੜੀ ਲੀਰਾਂ ਦੀ ਖਿੱਦੋ ਹੁੰਦੀ ਹੈ ਨਾ,
ਜੀ ਜੀ।
ਉਹ ਵੇਖਣ ਨੂੰ ਤੇ ਬਾਹਰੋਂ ਸੋਹਣੀ ਲੱਗਦੀ ਆ, ਪਰ ਜਦੋਂ ਖੁੱਲ੍ਹਦੀ ਆ ਉਦੋਂ ਪਤਾ ਲੱਗਦਾ। ਮੈਨੂੰ ਅੱਜ ਪਤਾ, ਮੈਨੂੰ ਅੱਜ ਮੈਂ 92 ਤੋਂ ਇਸ ਲਾਈਨ 'ਚ ਲੱਗਿਆ, ਅੱਜ ਮੈਨੂੰ 35 ਸਾਲ ਹੋ ਗਏ ਆ। 25 ਸਾਲ ਮੈਂ ਕੈਰੋਂ ਸਾਹਿਬ ਨਾਲ ਕੰਮ ਕੀਤਾ ਹੈ ਜੇ ਛੋਟੇ ਭਰਾਵਾਂ ਦੀ ਤਰ੍ਹਾਂ, ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਇੱਕ ਚੰਗੇ ਲੀਡਰ ਨਾਲ ਕੰਮ ਕੀਤਾ। ਜਿਹੜੇ ਬੰਦੇ ਅਸੀਂ ਗੱਡੀਆਂ ਲੈ ਕੇ ਤੁਰੇ ਫਿਰਦੇ ਆ ਨਾ, ਇਹਨਾਂ ਲੋਕਾਂ ਨੂੰ ਸਾਡੇ ਬਜ਼ੁਰਗਾਂ ਬਾਰੇ, ਸਾਡੇ ਬਾਰੇ, ਸਾਡੇ ਕੰਮਾਂ ਬਾਰੇ ਸਭ ਕੁਝ ਪਤਾ। ਔਰ ਅਸੀਂ ਕਈ ਵਾਰ ਸੋਚ ਲੈਂਦੇ ਵੀ ਅਸੀਂ ਸਟੇਜ ਤੇ ਬੋਲ ਰਹੇ ਹਾਂ, ਸਾਡੇ ਬਾਰੇ ਇਹਨਾਂ ਲੋਕਾਂ ਨੂੰ ਪਤਾ ਨਹੀਂ। ਮੈਂ ਇਹ ਗੱਲ ਦੀ ਗਰੰਟੀ ਦਿੰਦਾ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਅਵੱਸ਼ ਬਣੇਗੀ।
ਦਿੱਲੀ ਦੇ ਵਿੱਚ ਜੋ ਆਮ ਆਦਮੀ ਪਾਰਟੀ ਨੂੰ ਨਤੀਜਿਆਂ ਦੀ ਆਸ ਸੀ, ਉਹ ਆਸ ਤੇ ਜਿਹੜੇ ਉਲਟ ਫੇਰ ਨਤੀਜੇ ਜਿਹੜੇ ਆ ਉਹ ਦਿੱਲੀ ਦੇ ਵਿੱਚ ਆਏ ਅਤੇ ਭਾਜਪਾ ਦੀ ਵੱਡੀ ਜਿੱਤ ਹੋਈ। ਤਾਂ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਕਾਨਫਰੰਸ ਕਰਕੇ ਅਜਿਹੇ ਵੀ ਵਾਅਦੇ ਦਾਅਵੇ ਕੀਤੇ ਗਏ ਕਿ ਬੀਜੇਪੀ ਨੇ ਤਾਂ ਪੈਸੇ ਵੰਡ ਕੇ ਜਿਹੜੀ ਉੱਥੇ ਸੱਤਾ ਹਾਸਲ ਕੀਤੀ ਹੈ। ਪਰ ਜੇ ਦੂਸਰੇ ਬੰਨੇ ਵੇਖਿਆ ਜਾਵੇ, ਬੀਜੇਪੀ ਵਰਕਰਾਂ ਦੇ ਵਿੱਚ, ਆਗੂਆਂ ਦੇ ਵਿੱਚ ਖੁਸ਼ੀ ਦੀ ਲਹਿਰ ਵੀ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਦਿੱਲੀ ਦੇ ਵਿੱਚ, ਆਮ ਆਦਮੀ ਪਾਰਟੀ ਦਿੱਲੀ ਦੇ ਗੜ੍ਹ ਦੇ ਵਿੱਚ ਜਿਹੜੀ ਹੈ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਇਹਨਾਂ ਗੱਲਾਂ ਤੇ ਵਿਚਾਰ ਕਰਨ ਦੇ ਲਈ ਮੇਰੇ ਨਾਲ ਪੰਜਾਬ ਤੋਂ ਭਾਜਪਾ ਦੇ ਸੀਨੀਅਰ ਆਗੂ ਤਰਨਤਾਰਨ ਜ਼ਿਲ੍ਹੇ ਤੋਂ ਗੁਰਮੁੱਖ ਸਿੰਘ ਬਲੇਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿਵੇਂ ਵੇਖਦੇ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਵੱਡੀ ਜਿੱਤ ਹੋਈ ਅਤੇ ਉਹਨਾਂ ਨੇ ਵੀ ਮਿਹਨਤ ਜਿਹੜੀ ਹੈ ਕੀਤੀ, ਤੇ ਹੁਣ ਉਹਨਾਂ ਦੇ ਕਰੀਬੀ ਜਿਹੜੇ ਨੇ ਮਨਜਿੰਦਰ ਸਿੰਘ ਸਿਰਸਾ ਜਿਹੜੇ ਨੇ ਉਹ ਇਸ ਵੇਲੇ ਸੀਐਮ ਦੀ ਰੇਸ ਦੇ ਵਿੱਚ ਪ੍ਰੋਪਰ ਦਾਅਵੇਦਾਰ ਮੰਨੇ ਜਾ ਰਹੇ ਨੇ ਅਤੇ ਆਪਾਂ ਗੱਲਬਾਤ ਕਰਦੇ ਹਾਂ। ਬਲੇਰ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮੈਂ ਪਹਿਲੋਂ ਤੁਹਾਡੀ ਸਾਰੀ ਟੀਮ ਦਾ ਮੇਰੇ ਕੋਲ ਆਉਣ ਤੇ ਧੰਨਵਾਦ ਕਰਦਾ ਕਿ ਤੁਸੀਂ ਟਾਈਮ ਕੱਢਿਆ।
ਜੀ ਜੀ
ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਬਲੇਰ ਸਾਹਿਬ, ਦਿੱਲੀ ਦੇ ਵਿੱਚ ਜਿਹੜੀ ਜਿੱਤ ਹੋਈ ਹੈ, ਪਾਰਟੀ ਵਰਕਰਾਂ ਦੇ ਵਿੱਚ ਵੀ ਖੁਸ਼ੀ ਹੈ। ਤੁਸੀਂ ਵੀ ਜਿਹੜੀ ਗਰਾਊਂਡ ਜ਼ੀਰੋ ਤੇ ਮਿਹਨਤ ਉੱਥੇ ਕੀਤੀ ਆਪਣੇ ਬੀਜੇਪੀ ਦੇ ਆਗੂਆਂ ਦੇ ਲਈ, ਕਿਵੇਂ ਵੇਖਦੇ ਹੋ ਜਿਹੜੀ ਦਿੱਲੀ ਦੇ ਵਿੱਚ ਭਾਜਪਾ ਦੀ ਇਹ ਵੱਡੀ ਜਿੱਤ ਹੁੰਦੀ ਹੈ ਜੀ?
ਮੈਂ ਤੁਹਾਨੂੰ ਇਹੀ ਕਹਾਂਗਾ ਕਿ ਜਿਹੜੇ ਪੜ੍ਹੀ ਲਿਖੀ ਜਮਾਤ ਲਾ ਲਓ, ਕਾਰੋਬਾਰੀ ਲੋਕ ਲਾ ਲਓ, ਹਰੇਕ ਬੰਦਾ ਕਿੱਤਿਆਂ ਨਾਲ ਜੁੜਿਆ।
ਹਾਂਜੀ, ਜੀ ਜੀ
ਤਕਰੀਬਨ ਦਿੱਲੀ ਦੇ ਵਿੱਚ ਤੁਸੀਂ ਗੱਲ ਕਰੋ ਕਿ ਆਪਣੀ ਇੰਡੀਆ ਦੀ ਰਾਜਧਾਨੀ ਆ।
ਜੀ ਜੀ ਜੀ
ਜੇ ਜਿਹੜੇ ਉੱਥੋਂ ਦੇ ਸੂਝਵਾਨ ਪੜ੍ਹੇ ਲਿਖੇ ਲੋਕ ਨੇ, ਉਹ ਚੰਗੀ ਤਰ੍ਹਾਂ ਸਮਝਦੇ ਨੇ ਜੇ ਕੋਈ ਆਪਣਾ ਸਵਾਰ ਸਕਦਾ ਤਾਂ ਉਹ ਭਾਰਤੀ ਜਨਤਾ ਪਾਰਟੀ ਹੈ।
ਜੀ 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 ਜੀ
ਤੁਸੀਂ ਵੇਖੋ, ਉੱਥੇ ਇੰਨਾ ਲੰਮਾ ਸਮਾਂ ਕਾਂਗਰਸ ਨੇ ਵੀ ਰਾਜ ਕੀਤਾ।
ਜੀ ਜੀ
ਹੁਣ ਜੇ ਆਮ ਆਦਮੀ ਪਾਰਟੀ ਵਾਲਿਆਂ ਨੇ ਬੜੇ ਬੜੇ ਲਾਰੇ ਲਾਏ, ਬੜੇ ਬੜੇ ਝੂਠ ਬੋਲੇ, ਪਰ ਉਹਦੇ ਵਿੱਚੋਂ ਨਿਕਲਿਆ ਕੁਛ ਨਹੀਂ।
ਜੀ ਜੀ
ਆਂਦੇ ਲੀਰਾਂ ਦਾ ਖਿੱਦੋ ਜਿਹੜਾ ਹੁੰਦਾ ਨਾ, ਉਹ ਆਖਰ ਜਦੋਂ ਟੁੱਟ ਜੇ ਵਿੱਚੋਂ ਲੀਰਾਂ ਹੀ ਨਿਕਲਦੀਆਂ।
ਜੀ।
ਤੇ ਉਹਨਾਂ ਨੇ ਉਹ ਰਿਜ਼ਲਟ ਜਿਹੜਾ ਉਹ ਕਲੀਅਰ ਕਰਤਾ ਵੀ ਇਹ ਨਾ ਤੇ ਕੁਝ ਕਰ ਸਕੇ, ਨਾ ਲੋਕਾਂ ਨੂੰ ਖੁਸ਼ ਕਰ ਸਕੇ ਔਰ ਨਾ ਕਿਸੇ ਨੂੰ ਰੁਜ਼ਗਾਰ ਦੇ ਸਕੇ। ਇਹ ਚੀਜ਼ਾਂ ਜਿਹੜੀਆਂ ਸਾਰੀਆਂ ਹੀ ਬੇਬੁਨਿਆਦ ਸੀ। ਉਹਦਾ ਸਿੱਟਾ ਜਿਹੜਾ ਆ ਇਹਨੂੰ ਆਮ ਆਦਮੀ ਪਾਰਟੀ ਨੂੰ ਭੁਗਤਣਾ ਪਿਆ। ਔਰ ਉਹ ਇਹ ਸਾਫ਼ ਜਾਣਦੇ ਆ ਕਿ ਮੋਦੀ ਸਾਹਿਬ ਜਿਹੜੇ ਨੇ ਉਹ ਦਿੱਲੀ ਪ੍ਰਤੀ ਸੀਰੀਅਸ ਨੇ, ਉਹ ਦਿੱਲੀ ਨੂੰ ਖੁਸ਼ਹਾਲ ਵੇਖਣਾ ਚਾਹੁੰਦੇ ਨੇ। ਇਸ ਚੀਜ਼ ਤੇ ਉਹਨਾਂ ਨੇ ਮੋਹਰ ਲਾਈ ਆ, ਕਿਉਂਕਿ ਇਸ ਚੀਜ਼ ਨੂੰ ਉਹਨਾਂ ਦੇਖ ਲਿਆ ਕਿ ਜੇ ਕੋਈ ਸਵਾਰ ਸਕਦਾ ਤਾਂ ਭਾਰਤੀ ਜਨਤਾ ਪਾਰਟੀ ਹੈ।
ਇਹ ਜ਼ਰੂਰ ਪੁੱਛਣਾ ਚਾਹਾਂਗਾ, ਤੁਹਾਡੇ ਕਰੀਬੀ ਵੀ ਨੇ ਮਨਜਿੰਦਰ ਸਿਰਸਾ ਜੀ, ਉਹ ਹੁਣ ਇਸ ਵੇਲੇ ਸੀਐਮ ਦੀ ਰੇਸ ਦੇ ਵਿੱਚ ਹੈ ਅਤੇ ਹੋ ਸਕਦਾ ਹੈ, ਬਹੁਤ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇੱਕ ਸਿੱਖ ਚਿਹਰਾ ਜਿਹੜਾ ਉਹ ਸੀਐਮ ਲਿਆ ਸਕਦੇ। ਤੁਸੀਂ ਕਿਵੇਂ ਵੇਖਦੇ ਹੋ ਜੀ ਇਸ ਤੇ?
ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਜੀ ਜੀ।
ਮੋਦੀ ਸਾਹਿਬ ਸਿੱਖਾਂ ਨੂੰ ਬਹੁਤ ਪਿਆਰ ਕਰਦੇ ਆ।
ਜੀ। ਜੀ ਜੀ ਜੀ।
ਜਿਹੜੇ ਸਿਰਸਾ ਸਾਹਿਬ ਨੇ, ਤਜਰਬੇਕਾਰ ਆਦਮੀ ਨੇ।
ਜੀ ਜੀ।
ਮੇਰੇ ਨਾਲ ਪਿਆਰ, ਅਸੀਂ ਅਕਾਲੀ ਦਲ ਦੇ ਵਿੱਚ ਇਕੱਠਿਆਂ ਕੰਮ ਕੀਤਾ, ਇਕੱਠੇ ਰਹੇ ਆ।
ਜੀ ਜੀ।
ਵੈਸੇ ਵੀ ਅਸੀਂ ਆਪਸ ਵਿੱਚ ਮਿਲਦੇ ਰਹਿੰਦੇ ਆ।
ਜੀ ਜੀ।
ਇਸ ਕਰਕੇ ਤਜਰਬਾ ਹੋਣ ਦੇ ਨਾਤੇ, ਸਾਰੇ ਪੱਖਾਂ ਤੋਂ ਪੂਰਨ ਹੋਣ ਦੇ ਨਾਤੇ ਇਹ ਗੱਲ ਬਿਲਕੁਲ ਕਲੀਅਰ ਆ ਕਿ ਪਾਰਟੀ ਇਸ ਤੇ ਵਿਚਾਰ ਕਰ ਸਕਦੀ ਆ ਕਿ ਇੱਕ ਇਮਾਨਦਾਰ ਔਰ ਇੱਕ ਮਿਹਨਤੀ ਚਿਹਰਾ ਜਿਹੜੇ ਸਿਰਸਾ ਸਾਹਿਬ ਨੇ, ਉਹਨਾਂ ਨੂੰ ਅੱਗੇ ਲਿਆ ਸਕਦੀ ਆ।
ਜਿਹੜਾ ਆਮ ਆਦਮੀ ਪਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਸੀਗਾ ਬਲੇਰ ਸਾਹਿਬ ਕਿ ਦਿੱਲੀ ਦੇ ਵਿੱਚ ਸੱਤਾ ਹਾਸਲ ਹੋਈ ਬੀਜੇਪੀ ਨੂੰ, ਇਹਨਾਂ ਨੇ ਉੱਥੇ ਪੈਸੇ ਵੰਡੇ ਜਾਂ ਲੋਕਾਂ ਨੂੰ ਲਾਲਚ ਦੇ ਕੇ, ਕਿੰਨੇ ਕੁ ਇਹਨਾਂ ਆਰੋਪਾਂ ਤੇ ਕੋਈ ਜਵਾਬ ਦੇਣਾ ਚਾਹੋਗੇ ਜੀ ਇਹਨਾਂ ਦਾ?
ਮੈਨੂੰ ਇੱਕ ਗੱਲ ਦੱਸੋ ਜੀ।
ਜੀ।
ਜਿੱਦਣ ਆਮ ਆਦਮੀ ਪਾਰਟੀ ਬਣੀ ਸੀ, ਇਹਨਾਂ ਪੈਸੇ ਵੰਡੇ ਸੀ?
ਜੀ।
ਜੇ ਤੇ ਇਹਨਾਂ ਪੈਸੇ ਵੰਡੇ ਆ ਤੇ ਫਿਰ ਉਹਨਾਂ ਵੀ ਵੰਡੇ ਹੋਣਗੇ। ਜਦੋਂ ਇਹਨਾਂ ਨੂੰ ਲੋਕਾਂ ਨੇ ਉਤਸ਼ਾਹ ਨਾਲ ਵੋਟਾਂ ਪਾਈਆਂ ਤੇ ਉਹ ਉਤਸ਼ਾਹ ਅੱਜ ਉਹਨਾਂ ਲੋਕਾਂ ਨੇ, ਇਹਨਾਂ ਨੇ ਕੰਮ ਕਰਕੇ ਨਹੀਂ ਵਿਖਾਇਆ, ਲੋਕਾਂ ਦੇ ਵਾਅਦਿਆਂ ਤੇ ਪੂਰੇ ਨਹੀਂ ਉਤਰੇ। ਇਹ ਉਹਦੇ ਸਿੱਟੇ ਵਜੋਂ ਲੋਕਾਂ ਨੇ ਇਹਨਾਂ ਨੂੰ ਇੱਕ ਸ਼ੀਸ਼ਾ ਵਿਖਾਇਆ ਕਿ ਤੁਸੀਂ ਇਸ ਕਾਬਿਲ ਨਹੀਂ। ਜੇ ਕੋਈ ਸਵਾਰ ਸਕਦਾ ਤਾਂ ਉਹ ਭਾਰਤੀ ਜਨਤਾ ਪਾਰਟੀ ਹੈ।
ਪੰਜਾਬ ਦੇ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ? ਕਿਉਂਕਿ ਹੁਣ ਪੰਜਾਬ ਦੇ ਵਿੱਚ ਵੀ ਇਲੈਕਸ਼ਨਾਂ ਨੇੜੇ ਨੇ, ਸਾਲ ਦੋ ਰਹਿ ਗਏ ਨੇ, ਅਤੇ ਕਿਸ ਤਰੀਕੇ ਦੀ ਆਪਣੇ ਸੀਨੀਅਰ ਲੀਡਰਸ਼ਿਪ ਦੇ ਧਿਆਨ ਦੇ ਵਿੱਚ ਪੰਜਾਬ ਦੇ ਮੁੱਦਿਆਂ ਨੂੰ ਰੱਖਦੇ ਹੋ ਤੇ ਕਿਵੇਂ ਉਹਨਾਂ ਦਾ ਧਿਆਨ ਜਿਹੜਾ ਹੁਣ ਪੰਜਾਬ ਦੇ ਮੁੱਦਿਆਂ ਵੱਲ, ਕੀ ਕਹਿਣਾ ਚਾਹੋਗੇ ਜੀ?
ਮੈਂ ਇੰਨੀ ਗੱਲ ਕਵਾਂਗਾ ਕਿ ਪੰਜਾਬ ਪ੍ਰਤੀ ਬਹੁਤ ਸੀਰੀਅਸ ਹੋਣਾ ਪਵੇਗਾ।
ਜੀ ਜੀ। ਜੀ ਜੀ।
ਚੰਗੇ ਚਿਹਰਿਆਂ ਨੂੰ ਅੱਗੇ ਲਿਆਉਣਾ ਪਊਗਾ।
ਜੀ।
ਕਿਉਂਕਿ ਜਿਹੜੇ ਪੰਜਾਬ ਦੇ ਲੋਕ ਆ, ਇਹ ਸਾਰੀਆਂ ਪਾਰਟੀਆਂ ਨਾਲ ਵਰਤ ਕੇ ਇਹਨਾਂ ਦਾ ਮਨ ਭਰ ਚੁੱਕਿਆ ਹੈ।
ਜੀ ਜੀ।
ਹੁਣ ਇਹ ਕੋਈ ਚੰਗੀ ਆਸ ਰੱਖਦੇ ਆ।
ਜੀ।
ਤੇ ਮੈਂ ਆਪਣੀ ਪਾਰਟੀ ਤੋਂ, ਭਾਰਤੀ ਜਨਤਾ ਪਾਰਟੀ ਤੋਂ, ਮੋਦੀ ਸਾਹਿਬ ਤੋਂ, ਸ਼ਾਹ ਜੀ ਤੋਂ ਇਹ ਉਮੀਦ ਕਰਦਾ ਕਿ ਉਹ ਕੈਂਡੀਡੇਟ ਦੇਣ ਤੋਂ ਪਹਿਲਾਂ ਹਰੇਕ ਦਾ ਪਿਛੋਕੜ
ਜੀ।
ਜ਼ਰੂਰ ਵੇਖਣ ਕਿ ਉਹ ਪਹਿਲੋਂ ਕੀ ਕਰਦਾ ਰਿਹਾ, ਜਾਂ ਅਸੀਂ ਜਿਹਨੂੰ ਕੈਂਡੀਡੇਟ ਬਣਾ ਰਹੇ ਹਾਂ ਉਹ ਇਸ ਦੇ ਕਾਬਲ ਹੈ, ਜਾਂ ਉਹਦਾ ਕੋਈ ਐਕਸਪੀਰੀਅੰਸ ਹੈ, ਉਹਦਾ ਕੋਈ ਤਜਰਬਾ ਹੈ। ਇਹ ਚੀਜ਼ਾਂ ਸਾਰੀਆਂ ਵੇਖਣ ਦੀ ਲੋੜ ਆ। ਤੇ ਇਹ ਗੱਲ ਵਾਸ਼ਾ ਕਿ ਪੰਜਾਬ ਦੇ ਲੋਕ ਤੁਹਾਨੂੰ ਹੱਥਾਂ ਤੇ ਚੁੱਕਣਗੇ, ਕਿਉਂਕਿ ਉਹ ਚਾਹੁੰਦੇ ਆ ਕਿ ਜੇ ਭਾਜਪਾ ਆਵੇ, ਲੋਕ ਇਹ ਸਮਝਦੇ ਆ ਵੀ ਭਾਜਪਾ ਹੀ ਕੋਈ ਸਵਾਰ ਸਕਦੀ ਆ ਤੇ ਭਾਜਪਾ ਹੀ ਪੰਜਾਬ ਦੇ ਵਿੱਚ ਨਸ਼ਾ ਬੰਦ ਕਰਾ ਕੇ ਜਿਹੜੇ ਮੇਰੇ ਵੀਰ ਨੌਜਵਾਨ ਬਾਹਰ ਭੱਜ ਰਹੇ ਆ ਜਾਂ ਮੌਤਾਂ ਹੋ ਰਹੀਆਂ, ਉਹਨਾਂ ਤੋਂ ਉਹਨਾਂ ਨੂੰ ਰਾਹਤ ਮਿਲ ਸਕਦੀ ਆ।
ਬਲੇਰ ਸਾਹਿਬ, ਬਾਰਡਰ ਬੈਲਟ ਤੋਂ ਤੁਸੀਂ ਭਾਜਪਾ ਦੇ ਆਗੂ ਜੇ, ਕਿਸ ਤਰੀਕੇ ਦੀਆਂ ਇੱਧਰ ਦੇ ਲੋਕਾਂ ਦੀਆਂ ਮੁਸ਼ਕਲਾਵਾਂ ਜਿਹੜੀਆਂ ਨੇ ਉਹ ਹੱਲ ਹੋ ਸਕਦੀਆਂ ਨੇ ਸੈਂਟਰ ਗਵਰਨਮੈਂਟ ਦੇ ਵੱਲੋਂ, ਜੇਕਰ ਇਹ ਆਵਾਜ਼ ਉੱਥੋਂ ਤੱਕ ਪਹੁੰਚਦੀ ਹੈ, ਤੇ ਕਿਸ ਤਰੀਕੇ ਦੀ ਇੱਧਰ ਲੋਕਾਂ ਦੀ ਜਿਹੜੀ ਆ ਉਹ ਡਿਵੈਲਪਮੈਂਟ ਇੱਧਰ ਦੇ ਇਲਾਕੇ ਦੀ ਹੋ ਸਕਦੀ ਹੈ?
ਵੇਖੋ ਜੀ, ਮੈਂ ਗੱਲ ਕਵਾਂਗਾ, ਜਿਸ ਤਰ੍ਹਾਂ ਜਿਹੜੇ ਮੇਰੇ ਭਰਾ ਤਾਰ ਲੱਗੀ ਹੈ, ਕੰਡਿਆਲੀ ਤਾਰ, 99 ਦੇ ਵਿੱਚ ਉਹ ਤਾਰ ਤੋਂ ਪਾਰ ਕਿਸੇ ਨੂੰ ਕੋਈ ਪੈਸਾ ਨਹੀਂ ਸੀ ਮਿਲਦਾ।
ਜੀ। ਜੀ ਜੀ। ਜੀ।
1999 ਦੇ ਵਿੱਚ ਅਡਵਾਨੀ ਜੀ ਡੱਲ ਪਿੰਡ ਆਏ ਔਰ ਕੈਰੋਂ ਸਾਹਿਬ ਲੈ ਕੇ ਆਏ ਉਹਨਾਂ ਨੂੰ।
ਜੀ ਜੀ ਜੀ।
ਮੈਂ ਖੁਦ ਮੌਕੇ ਤੇ ਨਾਲ ਸੀਗਾ। ਉਦੋਂ 2500 ਰੁਪਈਆ ਮਿਲਣਾ ਸ਼ੁਰੂ ਹੋਇਆ ਪਰ ਏਕੜ, ਜਿਹੜਾ ਕਿ ਅੱਜ ਕੈਰੋਂ ਸਾਹਿਬ ਦੀ ਕਿਸਾਨ ਸੰਘਰਸ਼ ਕਮੇਟੀ ਸਰਦਾਰ ਰਘਬੀਰ ਸਿੰਘ ਭਗਾਲਾ, ਮੈਂ ਨਾਂ ਲੈਣ ਤੋਂ ਗੁਰੇਜ਼ ਨਹੀਂ ਕਰਾਂਗਾ, ਹੋਰ ਵੀ ਸਾਥੀ ਇਹ ਕੈਰੋਂ ਸਾਹਿਬ ਨਾਲ ਰਲ ਕੇ ਦਿੱਲੀ ਜਾਂਦੇ ਰਹੇ ਔਰ ਇਹਨਾਂ ਦੀ ਮਿਹਨਤ ਸਦਕਾ ਅੱਜ ਉੱਥੇ 10,000 ਰੁਪਈਆ ਪ੍ਰਤੀ ਏਕੜ ਮਿਲ ਰਿਹਾ।
ਜੀ ਜੀ
ਇਹ ਸਾਰੀਆਂ ਸਹੂਲਤਾਂ ਜਿਹੜੀਆਂ ਸੈਂਟਰ ਦੀਆਂ ਨੇ, ਜਿਸ ਤਰ੍ਹਾਂ ਉਹਦਾ ਬੰਨ ਬਣਿਆ ਨਾਲ ਨਾਲ ਦਰਿਆ ਦੇ, ਤੁਸੀਂ ਵੇਖਿਆ, ਉਹਦੇ ਥੱਲੇ ਜਿਹੜੀ ਜ਼ਮੀਨ ਆਈ ਨੰਬਰੀ, ਉਹਦੇ ਵੀ ਕਈਆਂ ਭਰਾਵਾਂ ਦੇ ਮੇਰੇ ਹਿਸਾਬ ਨਾਲ ਹਾਲੇ ਪੈਸੇ ਮਿਲਣ ਵਾਲੇ ਆ।
ਜੀ ਜੀ
ਉਹ ਵੀ ਯਾਨੀ ਕਿ ਜੇ ਸੈਂਟਰ ਸਰਕਾਰ ਆਉਂਦੀ ਆ ਤੇ ਸਾਰਿਆਂ ਨੂੰ ਸੁਖਾਲੇ ਮਿਲ ਜਾਣਗੇ। ਇਹ ਸੈਂਟਰ ਤੋਂ ਬਿਨਾਂ ਇਸ ਦਾ ਕੋਈ ਹੱਲ ਨਹੀਂ। ਜਿੰਨੀਆਂ ਵੀ ਸਹੂਲਤਾਂ ਨੇ ਜਾਂ ਵਿਕਾਸ ਆ, ਹੁਣ ਮੇਰੇ ਪਿੰਡ ਆਦਰਸ਼ ਸਕੂਲ ਆ, ਇੱਥੇ ਯੂਨੀਫਾਰਮ ਫ੍ਰੀ ਆ, ਦੁਪਹਿਰ ਦਾ ਖਾਣਾ ਫ੍ਰੀ ਆ, ਫੀਸ ਫ੍ਰੀ ਆ।
ਜੀ ਜੀ
ਜਾ ਕੇ ਵੇਖ ਲਓ ਤੁਸੀਂ, ਮੇਰੇ ਹਜ਼ਾਰ ਦੇ ਹਿਸਾਬ ਨਾਲ ਬੱਚੇ ਪੜ੍ਹ ਰਹੇ ਆ ਤੇ ਅੱਜ ਉਹ ਪੈਸੇ ਤੇ ਸੈਂਟਰ ਹੀ ਦੇ ਰਿਹਾ, ਪੰਜਾਬ ਸਰਕਾਰ ਦੇ ਕੋਲ ਤੇ ਕੁਝ ਹੈ ਨਹੀਂ।
ਜੀ ਜੀ
ਇਸ ਕਰਕੇ ਜੇ ਪਿੰਡਾਂ ਦੀ ਮੈਂ ਗੱਲ ਕਰਾਂ, ਕਿਸੇ ਪਿੰਡ ਦੀ ਗੱਲ ਕਰ ਲਓ, ਨਰੇਗਾ ਦੇ ਪੈਸੇ ਤੋਂ ਬਿਨਾ ਕੋਈ ਗ੍ਰਾਂਟ ਪੰਜਾਬ ਸਰਕਾਰ ਨੇ ਅੱਜ ਤੱਕ ਨਹੀਂ ਦਿੱਤੀ। ਤੇ ਜੇ ਵਿਕਾਸ ਵੀ ਹੋਣਾ ਤੇ ਸਾਨੂੰ ਸੈਂਟਰ ਦੇ ਨਾਲ ਚੱਲਣਾ ਪੈਣਾ, ਸੈਂਟਰ ਦੀ ਸਰਕਾਰ ਬਣਾਉਣੀ ਜਿਹੜੀ ਜ਼ਰੂਰੀ ਆ। ਤੇ ਜਿਹੜੇ ਮੇਰੇ ਵੀਰ ਕਿਸਾਨ ਆ, ਕਿਉਂਕਿ ਮੈਂ ਖੁਦ ਇੱਕ ਕਿਸਾਨ ਆ, ਤੇ ਕਿਸਾਨਾਂ ਬਾਰੇ ਵੀ ਮੋਦੀ ਸਾਹਿਬ ਮੈਨੂੰ ਪਤਾ ਪ੍ਰਤੀ ਸੀਰੀਅਸ ਆ, ਇਹਦਾ ਹੱਲ ਜਲਦੀ ਨਿਕਲੇਗਾ ਔਰ ਜਲਦੀ ਕੱਢਣਗੇ, ਕਿਉਂਕਿ ਇਹਦਾ ਵੀ ਜਿਹੜਾ ਹੱਲ ਹੋਣਾ ਬੜਾ ਜ਼ਰੂਰੀ ਆ।
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, 95 ਐਮਐਲਏ ਨੇ ਇਸ ਟਾਈਮ ਤੇ ਉਹਨਾਂ ਕੋਲ। ਕੀ ਲੱਗਦਾ ਇਹ ਨਤੀਜੇ ਬਦਲ ਸਕਦੇ ਨੇ ਜੇ ਲੋਕ ਜਿਹੜੇ ਨਾ, ਜੇ ਕੰਮਾਂ ਦੀ ਗੱਲ ਕੀਤੀ ਜਾਵੇ, ਤੁਸੀਂ ਕਿਵੇਂ ਵੇਖਦੇ ਜੇ ਇੱਥੇ ਜੇ ਭਾਰਤੀ ਜਨਤਾ ਪਾਰਟੀ ਨੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕਾਮਯਾਬ ਹੋਣਾ ਜਾਂ ਆਮ ਆਦਮੀ ਪਾਰਟੀ ਦਾ ਹੁਣ ਜਿਵੇਂ ਨੈਸ਼ਨਲ ਪਾਰਟੀ ਦਾ ਇੱਕ ਜਨਮਦਾਤਾ ਕਹਿ ਸਕਦੇ ਹਾਂ ਅਰਵਿੰਦ ਕੇਜਰੀਵਾਲ ਦਾ ਹਾਰਨਾ, ਇਹਨੂੰ ਕਿਵੇਂ ਵੇਖਦੇ ਜੀ?
ਮੈਂ ਤੁਹਾਨੂੰ ਛੋਟੇ ਵੀਰ ਹੁਣੇ ਦੱਸ ਚੁੱਕਿਆ
ਜੀ ਜੀ
ਕਿ ਜਿਹੜੀ ਲੀਰਾਂ ਦੀ ਖਿੱਦੋ ਹੁੰਦੀ ਹੈ ਨਾ,
ਜੀ ਜੀ
ਉਹ ਵੇਖਣ ਨੂੰ ਤੇ ਬਾਹਰੋਂ ਸੋਹਣੀ ਲੱਗਦੀ ਆ, ਪਰ ਜਦੋਂ ਖੁੱਲਦੀ ਆ ਉਦੋਂ ਪਤਾ ਲੱਗਦਾ। ਇਹ ਜਿਹੜੇ ਇਹਨਾਂ ਵਾਅਦੇ ਕੀਤੇ ਸੀ, ਇਹ ਉਹਨਾਂ ਦੇ ਕਾਬਿਲ ਨਹੀਂ। ਔਰ ਮੇਰੇ ਖਿਆਲ ਨਾਲ ਜਿਹੜੇ ਬਾਹਲੇ ਬਣੇ ਨੇ ਵਿੱਚੋਂ ਕਈਆਂ ਨੂੰ ਤਜਰਬਾ ਹੀ ਨਹੀਂ। ਤੁਸੀਂ 92 95 ਦੀ ਗੱਲ ਕਰ ਰਹੇ ਜੇ ਨਾ, ਇਸ ਕਰਕੇ ਇਸ ਲਾਈਨ ਦੇ ਵਿੱਚ ਤਜਰਬਾ ਹੋਣਾ ਵੀ ਬੜਾ ਜ਼ਰੂਰੀ ਆ। ਮੈਨੂੰ ਅੱਜ ਪਤਾ, ਮੈਨੂੰ ਅੱਜ ਮੈਂ 92 ਤੋਂ ਇਸ ਲਾਈਨ 'ਚ ਲੱਗਿਆ, ਅੱਜ ਮੈਨੂੰ 35 ਸਾਲ ਹੋ ਗਏ ਆ। 25 ਸਾਲ ਮੈਂ ਕੈਰੋਂ ਸਾਹਿਬ ਨਾਲ ਕੰਮ ਕੀਤਾ ਹੈ ਜੇ ਛੋਟੇ ਭਰਾਵਾਂ ਦੀ ਤਰ੍ਹਾਂ, ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਇੱਕ ਚੰਗੇ ਲੀਡਰ ਨਾਲ ਕੰਮ ਕੀਤਾ। ਇਸ ਕਰਕੇ ਇਹ ਲੋਕ ਬੜੀ ਭਲੀ ਭਾਂਤ ਹਰੇਕ ਬੰਦੇ ਨੂੰ ਸਮਝਦੇ ਆ। ਜਿਹੜੇ ਬੰਦੇ ਅਸੀਂ ਗੱਡੀਆਂ ਲੈ ਕੇ ਤੁਰੇ ਫਿਰਦੇ ਆ ਨਾ, ਇਹਨਾਂ ਲੋਕਾਂ ਨੂੰ ਸਾਡੇ ਬਜ਼ੁਰਗਾਂ ਬਾਰੇ, ਸਾਡੇ ਬਾਰੇ, ਸਾਡੇ ਕੰਮਾਂ ਬਾਰੇ ਸਭ ਕੁਝ ਪਤਾ। ਔਰ ਅਸੀਂ ਕਈ ਵਾਰ ਸੋਚ ਲੈਂਦੇ ਵੀ ਅਸੀਂ ਸਟੇਜ ਤੇ ਬੋਲ ਰਹੇ ਹਾਂ, ਸਾਡੇ ਬਾਰੇ ਇਹਨਾਂ ਲੋਕਾਂ ਨੂੰ ਪਤਾ ਨਹੀਂ। ਇਹ ਲੋਕ ਸਭ ਕੁਝ ਸਮਝਦੇ ਆ। ਮੈਂ ਤਾਂਹੀਓ ਹੁਣੇ ਹਲ ਕਹਿ ਕੇ ਹਟਿਆ ਕਿ ਜਿਸ ਤਰ੍ਹਾਂ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਆ, ਉਹਨਾਂ ਨੂੰ ਸੋਚਣਾ ਪਊ ਕਿ ਲੋਕ ਕਿਹਨੂੰ ਚਾਹੁੰਦੇ ਆ।
ਕਿਹਦੇ ਪੱਖ 'ਚ ਆ, ਜੇ ਉਹ ਬੰਦਾ ਦੇਣਗੇ, ਮੈਂ ਇਹ ਗੱਲ ਦੀ ਗਰੰਟੀ ਦੇਣਾ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਅਵੱਸ਼ ਬਣੇਗੀ।
ਜੀ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਬਣਨ ਦੇ ਦਾਅਵੇ ਵੀ ਹੋਣ ਲੱਗੇ ਨੇ। ਕਿਸ ਤਰੀਕੇ ਦਾ ਪੰਜਾਬ ਦੇ ਪ੍ਰਤੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸੋਚ ਹੈ, ਕਿਸ ਤਰੀਕੇ ਦੀ ਉਹਨਾਂ ਦੀ ਸੰਗਠਨ ਦੀ ਸੋਚ ਹੈ ਕਿ ਜਿਹੜੀ ਹੁਣ ਲੋਕਾਂ ਤੱਕ ਲੈ ਕੇ ਜਾਓਗੇ, ਵਰਕਰਾਂ ਨੂੰ ਕੀ ਸੰਦੇਸ਼ ਹੈ, ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ ਕੀ ਸੰਦੇਸ਼ ਹੈ?
ਮੈਂ ਵੀਰ ਜੀ ਇਹੋ ਸੰਦੇਸ਼ ਹੈ, ਜਿਸ ਤਰ੍ਹਾਂ ਵੇਖੋ ਸਾਡੇ ਪਿੰਡਾਂ ਸੀ, ਪਿੰਡ 'ਚ, ਮੈਂ ਪਿੰਡ 'ਚ ਹੀ ਰਹਿਣਾ ਜੀ, ਮੈਂ ਸ਼ੁਰੂ ਤੋਂ ਪਿੰਡ 'ਚ ਰਿਹਾ।
ਜੀ।
ਮੇਰੇ ਫਾਦਰ ਇਸ ਪਿੰਡ ਦੇ 15 ਸਾਲ ਸਰਪੰਚ ਰਹੇ ਆ।
ਜੀ ਜੀ।
ਮੈਂ ਅੱਜ ਵੀ ਪਿੰਡ 'ਚ ਹੀ ਰਹਿ ਰਿਹਾ।
ਜੀ।
ਸਾਨੂੰ ਪਿੰਡਾਂ ਦੇ ਲੋਕਾਂ ਨੂੰ ਸਮਝਣਾ ਪਏਗਾ।
ਜੀ।
ਜੇ ਅਸੀਂ ਇਹ ਸੋਚੀਏ ਵੀ ਅਸੀਂ ਤੇ ਬੜੇ ਹਾਈ ਲੈਵਲ ਦੇ ਲੀਡਰ ਆਂ ਤੇ ਇਹ ਪਿੰਡਾਂ ਦੇ ਲੋਕ ਨੇ, ਤੇ ਇਹ ਚੀਜ਼ ਸਾਨੂੰ ਛੱਡ ਕੇ ਇਹਨਾਂ ਲੋਕਾਂ ਵਰਗੇ ਵਿਚਰ ਕੇ ਇਹਨਾਂ ਨਾਲ ਰਲ ਕੇ ਚੱਲਣਾ ਪਊ ਔਰ ਇਹਨਾਂ ਦੀ ਹਰੇਕ ਮੁਸ਼ਕਲ ਨੂੰ ਸਾਨੂੰ ਮੰਨਣ ਸਮਝਣਾ ਪਊ ਔਰ ਇਹਨਾਂ ਵਾਸਤੇ ਸਾਨੂੰ 24 ਘੰਟੇ ਤਤਪਰ ਰਹਿਣਾ ਪਊ। ਔਰ ਇਹ ਲੋਕ ਦਿਲੋਂ ਪਿਆਰ ਕਰਦੇ ਨੇ, ਇਹ ਲੋਕ ਪੰਜਾਬੀ ਬੜੀ ਚੰਗੀ ਤਰ੍ਹਾਂ ਸਮਝਦੇ ਨੇ ਔਰ ਜਿਹੜਾ ਬੰਦਾ ਇਹਨਾਂ ਨੂੰ ਪਿਆਰ ਕਰਦਾ, ਇਹ ਉਹ ਕਰਦੇ ਵੀ ਨੇ। ਪਰ ਜੇ ਕੋਈ ਇਹਨਾਂ ਨੂੰ ਬੇਵਕੂਫ ਸਮਝਦਾ ਨਾ, ਫਿਰ ਤੁਹਾਨੂੰ ਪਤਾ ਵੀ ਆ ਜਿਹੜੇ ਨਾਲ ਰਾਹ ਪਾਏ, ਫਿਰ ਉਸ ਰਾਹ ਦੂਜਿਆਂ ਨੂੰ ਵੀ ਪਾ ਦਿੰਦੇ ਆ।
ਜੀ ਜੀ, ਬਹੁਤ ਬਹੁਤ ਧੰਨਵਾਦ ਹੈ ਸਾਡੇ ਨਾਲ ਗੱਲਬਾਤ ਕਰਨ ਲਈ, ਸਾਨੂੰ ਸਮਾਂ ਦੇਣ ਲਈ। ਅਤੇ ਬੀਜੇਪੀ ਦੀ ਜਿੱਤ ਹੋਈ ਹੈ ਦਿੱਲੀ ਦੇ ਵਿੱਚ, ਮੁਬਾਰਕ ਵੀ ਹੈ। ਅਤੇ ਹੁਣ ਲੋਕਾਂ ਦੇ ਜਿਹੜੇ ਕੰਮ ਨੇ ਜਾਂ ਲੋਕਾਂ ਦੇ ਵਿਕਾਸ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਉੱਥੇ ਕਿੰਨਾ ਕੁ ਵਿਸ਼ਵਾਸ ਬਣਾਉਂਦੀ ਆਉਣ ਵਾਲੇ ਸਮੇਂ ਦੇ ਵਿੱਚ, ਇਹ ਵੇਖਣ ਵਾਲੀ ਗੱਲ ਰਹੇਗੀ ਜੀ।
ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਮੈਂ ਵੀਰ ਜੀ ਤੁਹਾਨੂੰ ਹੁਣੇ ਐਂਡ ਤੇ ਇੱਕ ਗੱਲ ਦੱਸੀ ਹੈ।
ਜੀ ਜੀ ਜੀ।
ਇਹ ਜਿਹੜੇ ਮੇਰੇ ਪਿੰਡਾਂ ਵਾਲੇ ਭਰਾ ਨੇ, ਸਭ ਕੁਝ ਸਮਝਦੇ ਨੇ।
ਜੀ ਜੀ।
ਸਾਨੂੰ ਇਹਨਾਂ ਦਾ ਦਿਲ ਜਿੱਤਣ ਦੀ ਲੋੜ ਆ, ਇਹਨਾਂ ਦਾ ਭਰੋਸਾ ਜਿੱਤਣ ਦੀ ਲੋੜ ਆ। ਇਹ ਲੋਕ ਤੁਹਾਨੂੰ ਹੱਥਾਂ ਤੇ ਚੁੱਕਣਗੇ, ਪਰ ਜਿਹੜੇ ਅਸੀਂ ਵਾਅਦੇ ਕਰਦੇ ਹਾਂ, ਸਾਨੂੰ ਉਹ ਵੀ ਪੂਰੇ ਕਰਨੇ ਪੈਣਗੇ। ਜੇ ਲੌਂਗ ਰੇਸ ਦੇ ਅਸੀਂ ਘੋੜੇ ਬਣਨਾ, ਤੇ ਸਾਨੂੰ ਇਹਨਾਂ ਲੋਕਾਂ ਦੇ ਵਿਚਾਰਾਂ ਨਾਲ, ਇਹਨਾਂ ਦੇ ਦਿਲੋਂ ਜਜ਼ਬਾਤ ਨਾਲ ਸਹਿਮਤ ਹੋਣਾ ਪਵੇਗਾ ਤੇ ਪਿੰਡਾਂ ਦੇ ਕੰਮਾਂ ਨੂੰ ਪਹਿਲ ਤੇ ਰੱਖਣਾ ਪਵੇਗਾ, ਨੌਜਵਾਨ ਪੀੜ੍ਹੀ ਨੂੰ ਪਹਿਲ ਤੇ ਰੱਖਣਾ ਪਵੇਗਾ। ਇਹ ਲੋਕ ਤੁਹਾਨੂੰ ਹਮੇਸ਼ਾ ਹੱਥਾਂ ਤੇ ਚੁੱਕਣਗੇ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੀ ਬਣਾਉਣਗੇ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸਰਦਾਰ ਗੁਰਮੁਖ ਸਿੰਘ ਬਲੇਰ, ਭਾਰਤੀ ਜਨਤਾ ਪਾਰਟੀ ਦੇ ਤਰਨਤਾਰਨ ਜ਼ਿਲ੍ਹੇ ਤੋਂ, ਬਾਰਡਰ ਬੈਲਟ ਤੋਂ ਸੀਨੀਅਰ ਆਗੂ, ਅਤੇ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਤਖਤਾ ਪਲਟ ਹੋਇਆ ਹੈ ਉੱਥੇ ਦਿੱਲੀ ਦੇ ਵਿੱਚ, ਜੇਕਰ ਜਿਹੜੀ ਹੁਣ ਸੱਤਾ ਧਿਰ ਦੇ ਵਿੱਚ ਸਰਕਾਰ ਹੈ ਪੰਜਾਬ ਦੇ ਵਿੱਚ, ਲੋਕਾਂ ਨਾਲ ਵਾਅਦੇ ਕਰਨ ਤੋਂ ਬਾਅਦ ਵੀ ਜੇਕਰ ਉਹ ਲੋਕਾਂ ਦੇ ਕੰਮ ਨਹੀਂ ਕਰਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਵੀ ਬਦਲ ਸਕਦੇ ਨੇ, ਜੇਕਰ ਉਹ ਲੋਕਾਂ ਦੇ ਨਾਲ ਕੀਤੇ ਹੋਏ ਵਾਅਦੇ ਪੂਰੇ ਨਹੀਂ ਕਰਦੇ। ਤਾਂ ਇਹ ਵੀ ਉਹਨਾਂ ਨੇ ਕਿਹਾ ਕਿ ਬੀਜੇਪੀ ਦੀ ਸਰਕਾਰ ਪੰਜਾਬ ਦੇ ਵਿੱਚ 100% ਬਣ ਸਕਦੀ ਹੈ, ਜੇਕਰ ਭਾਰਤੀ ਜਨਤਾ ਪਾਰਟੀ ਆਪਣੀ ਪੰਜਾਬ ਦੀ ਲੀਡਰਸ਼ਿਪ ਦੇ ਨਾਲ ਸਲਾਹ ਮਸ਼ਵਰਾ ਕਰਕੇ ਕਿਸੇ ਚੰਗੇ ਚਿਹਰਿਆਂ ਨੂੰ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਟਿਕਟ ਦਿੰਦੇ ਨੇ, ਇਲਾਕਿਆਂ ਦੇ ਵਿੱਚੋਂ ਜ਼ਿੰਮੇਵਾਰੀਆਂ ਲਗਾਉਂਦੇ ਨੇ ਕਿ ਤਾਂ ਜੋ ਜਿਹੜੇ ਗਰਾਊਂਡ ਜ਼ੀਰੋ ਤੇ ਲੋਕਾਂ ਦੇ ਨਾਲ ਜੁੜੇ ਹੁੰਦੇ ਨੇ। ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਬਣੇ ਰਹੋ ਸਾਡੇ ਨਾਲ। ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਨਿਊਜ਼, ਤਰਨਤਾਰਨ।